ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅੱਜ ਗੁਰਦੁਆਰਾ ਜੋਤੀਸਰ ਸਾਹਿਬ, ਗੁਰਦੁਆਰਾ ਜੋਤੀਸਰ ਸਾਹਿਬ ਗੁਰੂ ਘਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਮੀਰੀ ਪੀਰੀ ਦੇ ਮਾਲਕ ਪਹੁੰਚੇ ਹੋਏ ਆਂਗੇ ਜੀ। ਇਹ ਤਕਰੀਬਨ 1995 ਵਿੱਚ ਕਾਰ ਸੇਵਾ ਸ਼ੁਰੂ ਕਰੀ ਸੀ ਸੰਤ ਬਾਬਾ ਕਿਰਪਾਲ ਸਿੰਘ ਜੀ ਨੇ ਤੇ ਬਾਬਾ ਜੀ ਨੇ ਤਰਨ ਤਾਰਨ ਵਾਲੇ ਜੀ, ਇਹਨਾਂ ਨੇ ਮਤਲਬ ਬਹੁਤ ਥੋੜੇ ਚਿਰ 'ਚ ਗੁਰੂ ਘਰ ਬਣਾਇਆ, ਹੋਰ ਸੁੰਦਰ ਇਮਾਰਤਾਂ ਵੀ ਬਣਾਈਆਂ ਨੇ। ਉਧਰ ਮੀਰੀ ਪੀਰੀ ਵਿਦਿਆਲਾ ਵੀ ਬਣਾਇਆ ਸੀ ਤੇ ਮਤਲਬ ਉਹਨਾਂ ਨੇ ਇੱਥੇ ਬਹੁਤ ਸਾਰੀਆਂ ਇਮਾਰਤਾਂ ਵੀ ਬਣਾਈਆਂ ਤੇ ਇਹਨਾਂ ਦੀ ਸੋਚ ਤੇ ਇਹਨਾਂ ਦੀ ਮਿਹਨਤ ਨੂੰ ਪ੍ਰਣਾਮ ਕਰਦੇ ਹਾਂ। ਤੇ ਇਹੋ ਜਿਹਾ ਇਨਸਾਨ ਬਣਨਾ ਬਹੁਤ ਔਖਾ। ਤੇ ਹੋਰ ਵੀ ਵੇਖੋ ਕਿੱਡੀ ਵੱਡੀ ਦੀਵਾਨ ਹਾਲ ਬਣਾਇਆ ਜਾਂ ਮਤਲਬ ਸਰਾਵਾਂ ਬਣਾਈਆਂ, ਬਹੁਤ ਸੋਹਣਾ ਦੀਵਾਨ ਹਾਲ ਵੀ ਬਣਾਇਆ। ਤੇ ਗੁਰਦੁਆਰਾ ਜੋਤੀਸਰ ਸਾਹਿਬ ਤੋਂ ਛੇਵੇਂ ਪਾਤਸ਼ਾਹ ਨੂੰ ਦੁੱਧ ਪੁੱਤ ਦਾ ਵਰ ਦਿੱਤਾ ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਤੇ ਇੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਦਸਵੀਂ ਦਾ ਦਿਹਾੜਾ ਵੀ ਮਨਾਉਂਦੇ ਹਨ ਤੇ 96 ਘੰਟੇ ਸਤਨਾਮ ਚੱਲਦਾ ਹੈ ਜੇ ਜਿਹੜਾ ਇਹ ਸਾਲ ਵਿੱਚ ਦੋ ਵਾਰੀ ਆਉਂਦਾ, ਨਾਮ ਜਪਾਇਆ ਜਾਂਦਾ ਹੈ ਤੇ 96 ਘੰਟੇ ਚੱਲਦਾ ਹੈ ਤੇ ਸੰਗਤਾਂ ਦੂਰੋਂ ਦੂਰੋਂ ਆ ਕੇ ਨਾਮ ਜਪਦੀਆਂ ਹਨ। ਆਪਣੇ ਸਾਧਨਾਂ ਤੇ ਆ ਰਹੀਆਂ ਸੰਗਤਾਂ, ਸਤਨਾਮ ਵੱਲੋਂ ਸੰਗਤ ਬਹੁਤ ਸੋਹਣਾ ਨਾਮ ਜਪ ਰਹੇ ਹਨ ਤੇ ਉਹ ਤੇ ਆਪਾਂ ਤੁਹਾਨੂੰ ਆਜੋ ਅੱਗੇ ਸਾਰੇ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਤੇ ਆਪਾਂ ਤੁਹਾਨੂੰ ਇਤਿਹਾਸ ਬਾਰੇ ਵੀ ਨਾਲ ਨਾਲ ਦੱਸਦੇ ਰਵਾਂਗੇ ਤੇ ਆਪਾਂ ਤੁਹਾਨੂੰ ਦਰਬਾਰ ਸਾਹਿਬ ਵਿੱਚ ਵੀ ਲੈ ਕੇ ਚੱਲਾਂਗੇ। ਤੇ ਆਪਾਂ ਤੁਹਾਨੂੰ ਹੁਣ ਥੋੜਾ ਜਿਹਾ ਇਤਿਹਾਸ ਹੋਰ ਵੀ ਦੱਸਦੇ ਹਾਂ ਤੇ ਤੁਸੀਂ ਆਪਣੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ ਦਰਬਾਰ ਸਾਹਿਬ ਲੈ ਕੇ ਚੱਲਦੇ ਹਾਂ ਤੇ ਨਾਲ ਨਾਲ ਆਪਾਂ ਤੁਹਾਨੂੰ ਇਤਿਹਾਸ ਬਾਰੇ ਵੀ ਦੱਸਦੇ ਰਵਾਂਗੇ। ਆਜੋ ਜੀ, ਆਪਾਂ ਹੁਣ ਦਰਬਾਰ ਸਾਹਿਬ ਵਿੱਚ ਚੱਲਦੇ ਹਾਂ, ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਇੱਥੇ ਦੀ ਜੋ ਇਤਿਹਾਸਕ ਬੇਰੀ ਹੈ ਉਸ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਆਪਾਂ ਹੁਣ ਦਰਬਾਰ ਸਾਹਿਬ ਵਿੱਚ ਚੱਲਦੇ ਹਾਂ, ਆਪਾਂ ਦਰਸ਼ਨ ਕਰਕੇ ਫਿਰ ਆਪਾਂ ਤੁਹਾਨੂੰ ਇਸ ਬੇਰੀ ਦਾ ਇਤਿਹਾਸ ਵੀ ਦੱਸਾਂਗੇ। ਤੁਸੀਂ ਆਪਣੇ ਨਾਲ ਜੁੜੇ ਰਹੋ। ਜਿੱਥੇ ਵੀ ਦੋ ਨਿਸ਼ਾਨ ਸਾਹਿਬ ਹੁੰਦੇ ਹਨ ਤਾਂ ਤੁਸੀਂ ਸਮਝ ਲਓ ਵੀ ਇਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਦਰਬਾਰ ਹੈ। ਆਜੋ ਆਪਾਂ ਹੁਣ ਦਰਬਾਰ ਸਾਹਿਬ ਵਿੱਚ ਚੱਲਦੇ ਹਾਂ, ਤੁਸੀਂ ਆਪਣੇ ਨਾਲ ਜੁੜੇ ਰਹੋ। ਇੱਥੇ ਦਰਬਾਰ ਸਾਹਿਬ ਵਿੱਚ ਬਹੁਤ ਮਨ ਲੱਗਿਆ, ਬਹੁਤ ਵਧੀਆ ਸੰਗਤ ਇੱਥੇ ਸੇਵਾ ਕਰ ਰਹੀ ਸਨ। ਹਰ ਟਾਈਮ ਇੱਥੇ ਬਹੁਤ ਜ਼ਿਆਦਾ ਇਕੱਠ ਰਹਿੰਦਾ ਹੈ ਤੇ ਬਹੁਤ ਜ਼ਿਆਦਾ ਵਧੀਆ ਮਨ ਵੀ ਲੱਗਦਾ ਹੈ। ਬਹੁਤ ਜ਼ਿਆਦਾ ਸੰਗਤਾਂ ਨੇ ਇੱਥੇ ਸੇਵਾ ਕਰਦੀਆਂ ਹਨ ਤੇ ਹਰ ਰੋਜ਼ ਘੱਟ ਤੋਂ ਘੱਟ 100 ਸੰਗਤਾਂ ਇੱਥੇ ਹਰ ਰੋਜ਼ ਰਹਿੰਦੀਆਂ ਹਨ ਤੇ ਸੇਵਾ ਕਰਦੀਆਂ ਹਨ। ਬਹੁਤ ਵਧੀਆ ਗੱਲ ਹੈ। ਚਲੋ ਜਿਸ ਦਾ ਵੀ ਟਾਈਮ ਲੱਗਦਾ ਤਾਂ ਜ਼ਰੂਰ ਜੋਤੀਸਰ ਖੁਰਾਣਾ ਸੇਵਾ ਕਰਿਆ ਕਰਨ ਜੀ। ਹਰ ਇੱਕ ਦੀ ਇੱਥੇ ਪੂਰੀ ਹੁੰਦੀ ਹੈ ਮੰਗ ਆਪਣੀ, ਸੁਖਾਤਾਂ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ ਕਿਰਪਾ ਕਰੇ। ਆਪਾਂ ਅੱਜ ਤੁਹਾਨੂੰ ਹੁਣ ਦਰਬਾਰ ਸਾਹਿਬ ਵੀ ਘੁਮਾਵਾਂਗੇ ਤੇ ਨਾਲ ਨਾਲ ਇਤਿਹਾਸ ਬਾਰੇ ਦੱਸਦੇ ਰਵਾਂਗੇ। ਆਪਾਂ ਤੁਹਾਨੂੰ ਇੱਥੇ ਜੋ ਬੇਰੀ ਹੈ ਉਸ ਦਾ ਬਹੁਤ ਵੱਖਰਾ ਹੀ ਇਤਿਹਾਸ ਹੈ ਤੇ ਉਸ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਆਪਾਂ ਨੂੰ ਜਿੱਥੇ ਤੱਕ ਜਿੰਨਾ ਇਤਿਹਾਸ ਪਤਾ ਹੈ, ਆਪਾਂ ਤੁਹਾਨੂੰ ਦੱਸਦੇ ਰਵਾਂਗੇ। ਇਹ ਉਹ ਬੇਰੀ ਹੈ ਪਿਆਰਿਓ, ਜਿੱਥੇ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਤੇ ਗੁਰੂ ਪਾਤਸ਼ਾਹ ਛੇਵੇਂ ਜਦੋਂ ਪਿੰਡ ਖੁਰਾਣੇ ਦੀ ਧਰਤੀ ਤੇ ਗਏ, ਉੱਥੇ ਦੇ ਲੋਕਾਂ ਨੇ ਜਲ ਪਾਣੀ ਨਾ ਪੁੱਛਿਆ ਤਾਂ ਗੁਰੂ ਉੱਥੋਂ ਉੱਠ ਕੇ ਇੱਧਰ ਆ ਗਏ। ਤਾਂ ਪਿੱਛੇ ਬੀਬੀ ਇੱਕ ਕਰਮੋ ਨਾਂ ਦੀ ਮਾਈ ਨੇ ਸੋਚਿਆ ਵੀ ਮਹਾਂਪੁਰਸ਼ ਆਏ ਸੀਗੇ, ਨਾਰਾਜ਼ ਹੋ ਗਏ ਨੇ, ਚਲੇ ਜਾਣ, ਤੇ ਉਹ ਦੁੱਧ ਦੀ ਤੋੜੀ ਲੈ ਕੇ ਪਿੱਛੇ ਦੌੜੀ। ਤਾਂ ਜਾਨੀ ਜਾਣ ਗੁਰੂ ਸਾਹਿਬ ਜੀ ਨੇ, ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਧਰਤੀ ਤੇ ਆ ਗਏ ਸੀਗੇ ਇੱਥੇ। ਤੇ ਇਹੋ ਮੇਰੀ ਇੰਨੇ ਚਿਰ ਨੂੰ ਮਾਈ ਘਰ ਨੂੰ ਆਈ ਤੇ ਬੇਰੀ ਥੱਲੇ ਆ ਕੇ ਦੁੱਧ ਛਕਾਇਆ ਤੇ ਇੱਥੇ ਆ ਕੇ ਫਿਰ ਗੁਰੂ ਸਾਹਿਬ ਖੁਸ਼ ਹੋਏ ਤੇ ਉਹਨੇ ਦੁੱਧ ਪੁੱਤ ਦਾ ਵਰ ਦਿੱਤਾ ਵੀ ਇੱਥੇ ਜੋ ਵੀ ਸੁਪਨਾ, ਜੋ ਵੀ ਮਹਾਂਪੁਰਸ਼ ਇੱਥੇ ਸੰਗਤਾਂ ਆਏਗੀ ਤੇ ਉਹਨਾਂ ਦੀ ਮਨੋਕਾਮਨਾ ਪੂਰੀਆਂ ਹੋਣਗੀਆਂ। ਦੁੱਧ ਪੁੱਤ ਦਾ ਵਰ ਦਿੱਤਾ। ਪਿੰਡ ਦੇ ਵਿੱਚ ਦੁੱਧ ਪੁੱਤ ਬਹੁਤ ਹੋਏਗਾ ਤੇ ਹੁਣ ਵੀ ਜੋ ਸੰਗਤਾਂ ਇੱਥੇ ਅਰਦਾਸ ਕਰਾਉਂਦੀਆਂ ਤੇ ਖਾਲੀ ਨਹੀਂ ਮੁੜਿਆ ਇੱਥੋਂ ਕੋਈ, ਦੁੱਧ ਦੀ ਅਰਦਾਸ ਕਰੇ, ਸਭ ਪੂਰੀਆਂ ਹੁੰਦੀਆਂ ਨੇ। ਸਾਹਮਣੇ ਤੁਸੀਂ ਵੇਖਦੇ ਹੋ ਵਾਲੇ ਮਹਾਂਪੁਰਸ਼ਾਂ ਨੇ ਥੋੜ੍ਹੇ ਚਿਰ ਤੇ ਹੀ ਕਿੰਨਾ ਸੋਹਣਾ ਸਰੋਵਰ ਬਣਾਇਆ, ਕਾਰ ਸੇਵਾ। ਤੇ ਹੋਰ ਵੀ ਇਹ ਮਹਾਂਪੁਰਸ਼ਾਂ ਨੇ ਇਸ ਇਲਾਕੇ ਦੇ 40-50 ਗੁਰੂ ਘਰਾਂ ਵਿੱਚ ਸੇਵਾ ਕਰਾਈ। ਬਹੁਤ ਸੋਹਣੇ ਸੇਵਾ, ਬਹੁਤ ਇਹਨਾਂ ਕਰਾਉਣ ਦਾ ਮਤਲਬ ਇਹਨਾਂ ਨੂੰ ਪਰਮਾਤਮਾ ਫਲ ਮਿਲਿਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਵੀ ਹਰ ਇੱਕ ਗੁਰੂ ਘਰ ਦੇ ਵਿੱਚ ਕਿੰਨੀ ਸੋਹਣੀ ਸੋਹਣੀਆਂ ਇਮਾਰਤਾਂ ਤੇ ਗੁਰੂ ਘਰ ਬਣਾਏ ਹੋਏ ਹਨ। ਇਹ ਸਭ ਇੱਥੋਂ ਦੇ ਬਾਬਾ ਕਿਰਪਾਲ ਸਿੰਘ ਜੀ, ਜੋ ਬਹੁਤ ਪਹੁੰਚੇ ਹੋਏ ਮਹਾਂਪੁਰਸ਼ ਹਨ, ਉਹਨਾਂ ਦੀ ਸਫਲਤਾ ਨਾਲ ਇਹ ਸਾਰਾ ਕੁਛ ਹੋਇਆ ਹੈ। ਤੇ ਇੱਥੇ ਜਦੋਂ ਵੀ ਨਾਮ ਜਪਾਇਆ ਜਾਂਦਾ ਹੈ ਤਾਂ ਇੱਥੇ ਬਹੁਤ ਜ਼ਿਆਦਾ ਲੰਗਰ ਸੰਗਤਾਂ ਵੱਲੋਂ ਲਗਾਏ ਜਾਂਦੇ ਹਨ। ਇਹ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਸੰਗਤਾਂ ਨੇ। 96 ਘੰਟੇ ਨਾਮ ਜਪਾਇਆ ਜਾਂਦਾ ਹੈ ਤਾਂ ਜੋ ਕਿ ਸੰਗਤਾਂ ਦੂਰੋਂ ਦੂਰੋਂ ਆ ਕੇ ਨਾਮ ਜਪਣ।
ਬਹੁਤ ਹੀ ਵਧੀਆ ਇੱਥੇ ਮਨ ਲੱਗਦਾ ਹੈ ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹਨ। ਇਹ ਜੋਤੀਸਰ ਪਿੰਡ ਖੁਰਾਣਾ ਦੇ ਵਿੱਚ ਸਥਿਤ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਆਓ, ਇਹ ਗੁਰੂ ਘਰ ਵਿੱਚ ਬਹੁਤ ਵਧੀਆ ਮਨ ਲੱਗਦਾ ਹੈ ਤੇ ਗੁਰੂ ਘਰ ਵਿੱਚ ਹਰ ਵਕਤ ਬਹੁਤ ਵਧੀਆ ਇਕੱਠ ਵੀ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ ਇਹ ਸਾਹਮਣੇ ਬਾਬਾ ਜੀ ਨੇ ਜੋ ਸਾਹਮਣੇ ਗੇਟ ਤੇ ਹੁੰਦੇ ਹਨ। ਅਸੀਂ ਇਹਨਾਂ ਤੋਂ ਆਗਿਆ ਲੈ ਕੇ ਵੀਡੀਓ ਬਣਾਈ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਜੀ ਅਗਲੀ ਵੀਡੀਓ।